ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 10 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਮਈ ਦੇ ਪਹਿਲੇ 5 ਦਿਨਾਂ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਔਰ ਆਉਂਦੇ ਦਿਨਾਂ ਦੇ ਦਰਮਿਆਨ ਜਿਹੜਾ ਸਿਸਟਮ ਆ ਰਿਹਾ, ਉਹਦੀ ਵੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਲੈ ਕੇ ਸਿੱਧਾ ਤੁਹਾਨੂੰ ਚੱਲਦੇ ਹਾਂ ਤੇ ਇਸ ਵੇਲੇ ਲਗਭਗ ਸਵੇਰ ਦੇ 8 ਵਜਣ ਜਾ ਰਹੇ ਨੇ ਜੀ। 24 ਅਪ੍ਰੈਲ ਦੀ ਅੱਜ ਸਵੇਰ ਹੈ। ਪੰਜਾਬ ਦੀ ਗੱਲ ਕਰੀਏ, ਹਰਿਆਣਾ, ਰਾਜਸਥਾਨ ਦੀ ਸਕਰੀਨ ਦੇ ਉੱਤੇ ਦੇਖ ਸਕਦੇ ਹਾਂ, ਮੌਸਮ ਇਹਨਾਂ ਸੂਬਿਆਂ ਦੇ ਵਿੱਚ ਸਾਫ਼ ਹੀ ਬਣਿਆ ਹੋਇਆ। ਗਰਮ ਤੇ ਖੁਸ਼ਕ ਮੌਸਮ ਜਿਹੜਾ ਲਗਾਤਾਰ ਜਾਰੀ ਹੈ। ਹੁੰਮਸ ਕੁਝ ਖੇਤਰਾਂ ਦੇ ਵਿੱਚ ਬਣਦੀ ਹੈ ਦੁਪਹਿਰ ਵੇਲੇ ਤੇ ਆਥਣ ਵੇਲੇ। ਤੇ ਜੇਕਰ ਆਪਾਂ ਟੈਂਪਰੇਚਰ ਵਾਲੇ ਪੱਖ ਤੋਂ ਦੇਖਦੇ ਹਾਂ ਤੇ ਬੀਤੇ 24 ਘੰਟਿਆਂ ਦੇ ਵਿੱਚ ਜਿੱਥੇ ਟੈਂਪਰੇਚਰ ਜਾ ਰਹੇ ਸੀ 42 43 ਤੇ, ਉੱਤਰ ਪੱਛਮ ਦੀਆਂ ਹਵਾਵਾਂ ਖੁੱਲ੍ਹਣ ਨਾਲ ਉਹਨਾਂ ਦੇ ਵਿੱਚ ਥੋੜ੍ਹੀ ਗਿਰਾਵਟ ਆਈ ਹੈ। ਜਿਵੇਂ ਕਿ ਇਸ ਨੂੰ ਪਹਿਲਾਂ ਦੱਸਿਆ ਸੀ ਕਿ 1-2 ਡਿਗਰੀ ਜਿਹੜੇ ਹੇਠਾਂ ਟੈਂਪਰੇਚਰ ਆਉਣਗੇ। ਪਹਾੜਾਂ ਦੇ ਲਾਗੇ ਜਿਹੜੇ ਜ਼ਿਲ੍ਹੇ ਆ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਲਗਭਗ 36, 37, 38 ਦੇ ਆਸ-ਪਾਸ ਟੈਂਪਰੇਚਰ ਚੱਲਦੇ ਹੋਏ ਨੇ। ਔਰ ਜੇਕਰ ਆਪਾਂ ਪਿੱਛੇ ਨੂੰ ਆਉਂਦੇ ਹਾਂ, ਪੱਛਮੀ ਜ਼ਿਲ੍ਹਿਆਂ ਦੀ ਗੱਲ ਕਰਦੇ ਹਾਂ, ਦੱਖਣੀ ਖੇਤਰਾਂ ਦੀ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਮਲੋਟ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਖੇਤਰਾਂ ਦੇ ਵਿੱਚ ਟੈਂਪਰੇਚਰ ਹੈ ਜਿਹੜੇ ਉਹ ਲਗਭਗ 39, 40, 41, 42 ਇਹਦੇ ਆਸ-ਪਾਸ ਚੱਲਦੇ ਹੋਏ ਨੇ। ਬਠਿੰਡਾ ਜ਼ਿਲ੍ਹਾ 42 ਡਿਗਰੀ ਦੇ ਨਾਲ ਸਭ ਤੋਂ ਗਰਮ ਖੇਤਰ ਰਿਹਾ ਜੀ ਬੀਤੇ 24 ਘੰਟਿਆਂ ਦੇ ਵਿੱਚ। ਉੱਥੇ ਹੀ ਹਿਸਾਰ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ 41.4 ਡਿਗਰੀ ਦੇ ਨਾਲ ਹਰਿਆਣਾ ਦੇ ਵਿੱਚ। ਸੋ ਆਉਂਦੇ ਦਿਨਾਂ ਦੇ ਵਿੱਚ ਪੱਛੋਂ ਚੱਲਣ ਦੇ ਆਸਾਰ ਨੇ ਅਗਲੇ 2-3 ਦਿਨ। ਹਾਲਾਂਕਿ 26, 27 ਤਰੀਕ ਤੋਂ, 26 ਦੀ ਸ਼ਾਮ ਤੋਂ, ਦੁਪਹਿਰ ਤੋਂ ਬਾਅਦ ਜਾਂ ਫਿਰ 27 ਤੋਂ ਫਿਰ ਤੋਂ ਇੱਕ ਵਾਰ ਪੂਰਾ ਵਾਪਸੀ ਕਰ ਸਕਦਾ, ਯਾਨੀ ਕਿ ਈਸਟ ਵਿੰਡ ਫਿਰ ਤੋਂ ਵਾਪਸੀ ਕਰੇਗੀ ਪੰਜਾਬ ਹਰਿਆਣਾ ਦੇ ਵਿੱਚ, ਜਿਹਦੇ ਨਾਲ ਇੱਕ ਤਾਂ ਸਿਸਟਮ ਆ ਰਿਹਾ ਜੀ ਜਿਹੜਾ ਕਿ 30 ਤਰੀਕ ਤੋਂ ਲੈ ਕੇ, ਹੋ ਸਕਦਾ ਸਿਸਟਮ 29, 30 ਨੂੰ ਵੀ ਸ਼ੁਰੂ ਹੋ ਜੇ। ਤੇ ਇਹਦੇ ਜਿਹੜੇ ਆਸਾਰ ਬਣਦੇ ਜਾ ਰਹੇ ਨੇ, ਉਹ ਮਈ ਦੇ ਪਹਿਲੇ 10 ਦਿਨਾਂ ਦੇ ਦਰਮਿਆਨ ਦੋ ਸਿਸਟਮ ਆਉਣੇ ਆ। ਇੱਕ ਤਾਂ 30 ਤੋਂ ਲੈ ਕੇ 1, 2, 3 ਤੱਕ ਜਿਹੜਾ ਐਕਟੀਵੇਟ ਰਹਿ ਸਕਦਾ, ਦੂਜਾ ਸਿਸਟਮ 5, 6, 7, 8 ਤੋਂ ਇਹਨਾਂ ਦਿਨਾਂ ਦੇ ਦਰਮਿਆਨ ਐਕਟੀਵੇਟ ਰਹਿ ਸਕਦਾ ਜੀ। ਤੇ ਇਹਨਾਂ ਦਿਨਾਂ ਦੇ ਵਿੱਚ ਦੋ ਤਿੰਨ ਹਨੇਰ ਝੱਖੜ ਤਗੜੇ ਚੱਲਣ ਦੇ ਆਸਾਰ ਨੇ, ਪਲੱਸ ਕੁਝ ਖੇਤਰਾਂ ਦੇ ਵਿੱਚ ਗੜੇਮਾਰ, ਪਲੱਸ ਕੁਝ ਖੇਤਰਾਂ ਦੇ ਵਿੱਚ ਤਗੜੇ ਛਰਾਟੇ, ਤਗੜੇ ਮੀਂਹ ਜਾਂ ਫਿਰ ਆਪਾਂ ਕਹਿ ਦਈਏ ਕਿ ਭਾਰੀ ਮੀਂਹ ਵੀ ਦਰਜ ਹੋ ਸਕਦੇ ਨੇ। ਇਹ ਸਿਸਟਮ ਮੁੱਖ ਤੌਰ 'ਤੇ ਮੈਦਾਨਾਂ ਦੇ ਵਿੱਚ ਪ੍ਰਭਾਵ ਪਾਉਂਦਾ ਜਾਪ ਰਿਹਾ ਜੀ ਤੇ ਇਸ ਕਰਕੇ ਫਿਲਹਾਲ ਅਗਲੇ 2-3 ਦਿਨ ਹਾਲੇ ਯੈਲੋ ਅਲਰਟ ਦੇ ਨੇ। ਉਹ ਯੈਲੋ ਅਲਰਟ ਕਿਉਂ ਨੇ ਜੀ? ਹੀਟ ਵੇਵ ਚੱਲਣੀ ਹੈ। ਜਦੋਂ ਤੱਕ ਹੀਟ ਵੇਵ ਚੱਲਦੀਆਂ ਰਹਿਣਗੀਆਂ ਹਾਲੇ ਅਗਲੇ 2-3 ਦਿਨਾਂ ਤੱਕ, ਕਿਉਂਕਿ ਜਿਹੜੀਆਂ ਹਵਾਵਾਂ ਚੱਲ ਰਹੀਆਂ ਨੇ ਉਹ ਰੇਗਿਸਤਾਨ ਤੋਂ ਆਉਂਦੀਆਂ ਗਰਮ ਤੇ ਖੁਸ਼ਕ ਹਵਾਵਾਂ ਸਦਕਾ ਜਿਹੜੇ ਆ ਹੀਟ ਵੇਵ ਚੱਲਦੀ ਆ ਕੁਝ ਖੇਤਰਾਂ ਦੇ ਵਿੱਚ, ਖਾਸ ਕਰ ਪੱਛਮੀ ਤੇ ਦੱਖਣੀ ਖੇਤਰਾਂ ਦੇ ਵਿੱਚ ਹੀਟ ਵੇਵ ਦੇ ਜਿਹੜੇ ਅਲਰਟ ਆ ਉਹ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ। ਬਾਕੀ ਆਉਂਦੇ ਦਿਨ ਥੋੜ੍ਹੇ ਖੁਸ਼ਗਵਾਰ ਵੀ ਰਹਿ ਸਕਦੇ ਨੇ। ਜਿਹੜੇ ਕੇਂਦਰੀ ਮਾਲਵੇ ਤੋਂ ਲੈ ਕੇ ਚੜ੍ਹਦੇ ਵੱਲ ਨੂੰ ਜ਼ਿਲ੍ਹੇ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੌਸਮ ਠੀਕ ਠਾਕ ਹੈ। 36, 37, 38 ਦੇ ਟੈਂਪਰੇਚਰ ਜਿਹੜੇ ਚੱਲਦੇ ਪਏ ਨੇ। ਸਿਸਟਮ ਦੋ ਆ ਰਹੇ ਨੇ ਜੀ ਤੇ ਦੋਨੋਂ ਤਗੜੇ ਨੇ ਤੇ ਦੋਨੋਂ ਲੱਗਦੇ ਜਾਪ ਵੀ ਰਹੇ ਨੇ।
ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਕਿ ਅਪ੍ਰੈਲ ਦੇ ਅਖੀਰਲੇ ਦਿਨਾਂ ਤੋਂ ਸ਼ੁਰੂ ਹੋ ਸਕਦਾ ਇੱਕ ਸਿਸਟਮ, ਜਿਹੜਾ ਕਿ 3-4 ਤਰੀਕ ਤੱਕ ਐਕਟੀਵੇਟ ਰਹਿ ਸਕਦਾ। ਉਸ ਤੋਂ ਬਾਅਦ ਦੂਜਾ ਸਿਸਟਮ 6-7 ਤੋਂ ਸ਼ੁਰੂ ਹੋ ਸਕਦਾ, ਜਿਹੜਾ ਕਿ 10 ਤਰੀਕ ਤੱਕ ਐਕਟੀਵੇਟ ਰਹਿ ਸਕਦਾ ਹੈ। ਸੋ ਇਸੇ ਜਿਹੜੇ ਕਿਸਾਨ ਵੀਰ ਸਾਡੇ ਨਾਲ ਜੁੜੇ ਨੇ, ਉਹਨਾਂ ਨੂੰ ਇਹੀ ਕਹਾਂਗੇ ਕਿ ਆਪਣਾ ਕੰਮਕਾਰ ਤੁਸੀਂ ਸੰਭਾਲ ਸਕਦੇ ਆ, ਫਸਲਾਂ ਦੀ ਜਿਹੜੀ ਹੈ ਸਾਂਭ ਸੰਭਾਲ ਪਹਿਲਾਂ ਤੋਂ ਤੁਸੀਂ ਕਰ ਸਕਦੇ ਆ, ਕਿਉਂਕਿ ਇਹ ਸਿਸਟਮ ਤਗੜੇ ਲੱਗਦੇ ਜਾਪ ਰਹੇ ਨੇ, ਜਿਨ੍ਹਾਂ ਦੇ ਵਿੱਚ ਕਾਫੀ ਹਨੇਰ ਝੱਖੜ ਚੱਲਣ ਦੇ ਵੀ ਆਸਾਰ ਹੋਣਗੇ। ਬਾਕੀ ਇਹਨਾਂ ਦੇ ਵਿੱਚ ਕੋਈ ਤਬਦੀਲੀ ਫੇਰ ਬਦਲ ਆਉਂਦਾ, ਉਹ ਤੁਹਾਨੂੰ ਅਸੀਂ ਰੈਗੂਲਰ ਅਪਡੇਟ ਦਿੰਦੇ ਰਹਾਂਗੇ। ਫਿਲਹਾਲ ਆਉਂਦੇ ਦਿਨਾਂ ਦੇ ਵਿੱਚ ਮਈ ਦੇ ਚੜ੍ਹਦੇ ਦਿਨਾਂ ਦੇ ਦਰਮਿਆਨ ਚੜ੍ਹਦੇ ਪਾਰੇ ਨੂੰ ਠੱਲ੍ਹ ਪਾਉਣ ਦੇ ਲਈ ਸਿਸਟਮ ਤਿਆਰ ਹੈ ਜੀ। ਧੰਨਵਾਦ, ਸ਼ੁਕਰੀਆ।